ਸੋ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ ਸ਼ੋਅ ਰੌਣਕ ਸੱਥਾਂ ਦੀ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਗਿੱਲ ਪਿੰਡ ਦੀ ਸੱਥ ਹੈ। ਬਾਪੂ ਜੀ, ਕਿਹੜੀ ਸੱਥ ਹੈ?
ਕਿਵੇਂ?
ਇਹ ਕਿਹੜੀ ਸੱਥ ਹੈ ਬਾਪੂ?
ਗਿੱਲਾਂ ਦਾ।
ਗਿੱਲਾਂ ਦੀ। ਇਹ ਤੁਹਾਨੂੰ ਪਤਾ ਮੇਰੇ ਨਾਨਕੇ ਵੀ ਹੈ। ਹਾਂ।
ਇਹਨਾਂ ਦੇ।
ਬਾਪੂ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਅਜਮੇਰ ਸਿੰਘ ਨੂੰ ਜਾਣਦੇ ਹੋ?
ਜਮੇਰ ਕਿੱਥੇ ਜਿਹੜਾ?
ਕਿਹੜਾ ਜਮੇਰ?
ਅਜਮੇਰ ਹੈ ਨਹੀਂ ਇੱਥੇ ਕੋਈ?
ਇਹ ਮਰ ਗਿਆ ਤਾਂ।
ਮਰ ਗਿਆ ਨਾ। ਆ ਦੇਖੋ ਕਿਵੇਂ ਨਹੀਂ ਹੈਗੇ ਸੀਸੀਟੀਵੀ। ਮੈਂ ਤਾਂ ਇੱਕ ਉਹੀ ਨਾਮ ਲਿਆ ਸੀ ਅਜਮੇਰ ਸਿੰਘ ਤੇ ਇਹਨਾਂ ਨੇ ਦੱਸਤਾ ਉਹ ਤਾਂ ਹੈ ਹੀ ਨਹੀਂ। ਤੇ ਬਾਪੂ, ਜੋਰੇ ਨੂੰ ਜਾਣਦੇ ਹੋ?
ਹੈ?
ਜੋਰੇ ਨੂੰ।
ਉਹ ਜੋਰਾ ਉਹਨਾਂ ਦਾ, ਉਹ ਵੀ ਮਰ ਗਿਆ ਹਨਾ, ਗਾਡਰ ਵਾਲਿਆਂ ਦਾ।
ਤੇ ਬਾਪੂ, ਨਾਜਰ ਨੂੰ ਜਾਣਦੇ ਹੋ?
ਨਾਜਰ ਵੀ ਮਰ ਗਿਆ ਇੱਥੇ ਤੇ ਉਹਦਾ ਘਰ ਆ ਇੱਥੇ, ਠੀਕ ਆ।
ਤੇ ਬਾਪੂ, ਬੀਬੀ ਨੂੰ ਜਾਣਦੇ ਹੋ?
ਕਿਹੜੀ ਨੂੰ?
ਅਹ ਸਰਜੀਤ ਕੌਰ ਨੂੰ।
ਨਾਜਰ ਦੇ ਘਰ ਵਾਲੀ ਨੂੰ?
ਹਾਂਜੀ।
ਉਹ ਇੱਥੇ ਰਹਿੰਦੀ ਨਹੀਂ, ਉੱਥੇ ਰਹਿੰਦੀ ਆ ਬਾਹਰ ਗੱਡੀਆਂ ਕੋਲੇ।
ਇਹ ਗੱਲ ਸੱਚ ਹੈ ਕਿ ਸੀਸੀਟੀਵੀ ਕੈਮਰੇ ਸਾਡੇ ਪਿੰਡਾਂ ਦੇ ਇਹੀ ਨੇ। ਮੈਂ ਉਹੀ ਰੈਂਡਮ ਕੋਈ ਵੀ ਨਾਮ ਲਈ ਗਈ, ਬਾਪੂ ਨੇ ਕਿਹਾ ਉਹ ਵੀ ਹੈ ਨਹੀਂਗਾ, ਮਰ ਗਿਆ। ਉਹ ਸਰਜੀਤ ਕੌਰ?
ਉਹ ਗਈ ਹੋਈ ਆ ਉੱਥੇ ਜਿੱਥੇ ਉਹਦਾ ਮੁੰਡਾ ਰਹਿੰਦਾ।
ਸੰਤੀ?
ਉਹ ਤਾਂ ਮਰ ਮੁਰ ਗਈ, ਸ਼ਾਂਤੀ ਹੋਣੀ।
ਸੰਤੀ ਵੀ ਹੈ ਨਹੀਂ। ਮੈਂ ਕਿਹਾ ਮੈਂ ਸਹੀ ਕਿਹਾ ਸੀ ਕਿ ਪਿੰਡਾਂ ਦੇ ਬਜ਼ੁਰਗ ਸਾਡੇ ਸੀਸੀਟੀਵੀ ਕੈਮਰੇ ਹੁੰਦੇ ਨੇ, ਅੱਜ ਪ੍ਰੂਵ ਕਰਤਾ ਬਾਪੂ। ਇਹ ਜਿੰਨੇ ਵੀ ਮੈਂ ਨਾਮ ਲਏ, ਮੈਂ ਤੁੱਕੇ ਮਾਰੇ ਸੀ ਤੇ ਤੁਸੀਂ ਸਭ ਦਾ ਸੱਚ ਦੱਸਤਾ ਤੁਸੀਂ। ਮੈਂ ਕਿਹਾ ਜੀ ਸਾਰੇ ਪਿੰਡ ਦੀ ਵੇੜਕ ਹੈ।